ਗਿਆ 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 ਗਿਆ, ਉਹ ਗਿਆ।
ਮੋਢੇ ਤੇ ਆਉਂਦੇ, ਮੋਢੇ ਤੇ, ਮੋਢੇ ਤੇ, ਮੋਢੇ ਤੇ, ਮੋਢੇ ਤੇ।
ਵਾਹਿਗੁਰੂ ਮੋਢੇ ਤੇ ਆ ਲਾ, ਮੋਢੇ ਤੇ ਜੀ। ਆ ਲਓ ਜੀ, ਆ ਲਓ ਜੀ, ਲੈ ਬੇਟਾ।
ਲਿਆਓ ਲਿਆਓ ਲਿਆਓ।
ਆ ਤਾਂ ਥੋੜੀ ਇਹ ਤਾਂ ਉਹ ਖੁੱਲ ਗਿਆ, ਉਹ ਵੀ ਸੁੱਟਦਾ ਥੱਲੇ।
ਵੇਖੋ ਵੇਖੋ।
ਆ ਲਓ, ਆ ਲਓ, ਆ ਲਓ ਜੀ, ਆ ਲਓ।
ਮਿਹਰਬਾਨੀ ਤੁਹਾਡੀ ਸਾਹਿਬ ਤੁਹਾਡੀ ਜੀ।
ਮੈਂ ਕਿਹਾ ਚਲ ਆ ਲਓ, ਕੋ ਖਿੱਚੀ ਸੁੱਟੀ ਜਾ ਗੁਰੂਆ।
ਲਿਆਓ ਲਿਆਓ, ਫੀਡ ਵਾਲੇ ਕੱਟੇ।
ਆ ਲੈ ਮੋਢੇ ਤੇ ਪੁੱਤ।
ਚੱਲ ਫਿਰ
ਆ ਲਓ ਜੀ।
ਆਉਂਦੇ ਸਿਰ ਤੇ ਜੀ। ਲੋ, ਛੱਡ ਦੋ, ਛੱਡ ਦੋ, ਕੋਈ ਚੱਕਰ ਨਹੀਂ।
ਆ ਲੈ ਬੇਟਾ।
ਆਵੇ ਆਂਦਾ ਆਂਦਾ।
ਚੱਲ ਵਾਹਿਗੁਰੂ ਇਹਦੇ ਸਿੱਧਾ ਲਈ ਆ। ਵਾਹਿਗੁਰੂ ਸਿੱਧਾ ਹੀ, ਸਿੱਧਾ ਸਿੱਧਾ ਹੀ।
ਚੁੱਕ ਲਓ, ਵੱਟ ਕੱਢ ਲਓ। ਲਿਆਓ ਵੀਰ, ਲਿਆਓ।
ਲਿਆ ਲਿਆ ਲਿਆ।
ਲਿਆਓ ਵੀਰ।
ਵਾਹਿਗੁਰੂ।
ਲਿਆਓ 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 ਲਿਆਓ। ਬੜਾ ਸਿਰ ਤੇ।
ਲਾ ਵੀ, ਆ ਜਾਓ, ਆ ਜਾਓ ਬਾਬਾ ਜੀ, ਆ ਜਾਓ। ਵੇਖਿਓ ਵੇਖਿਓ।
ਵੀਰ ਡੂੰਘਾ ਬੜਾ ਅੱਗੇ। ਪਤਾ ਯਾਰ ਸਟਾਰਟ ਗਿਆ। ਤਲਕਣ ਬੜੀ ਹੋ ਗਈ ਤੋੜਿਆਂ ਤੇ ਤਲਕਣ ਬੜੀ ਹੋ ਗਈ। ਵਾਰੂ ਤੋੜੇ ਫੜ ਕੇ ਤੁਰੇ ਚੱਲੋ ਯਾਰ।
ਉਹਦਾ ਕੰਮ ਹੈ ਵਿਚਾਰੇ ਦਾ, ਖਿਆਲ ਰੱਖਣਾ। ਤੋੜੇ ਜਾਣ ਦੇ।
ਧਿਆਨ ਨਾਲ, ਡੂੰਘਾ ਬੜਾ ਹੁਣ ਗਾੜੀ।
ਆ ਪਾਣੀ ਡੂੰਘਾ ਅੱਗੇ।
ਸਤਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤ।
ਆ ਲੋ ਵੀ, ਆ ਲਾ ਲੈ ਵੀ।
ਚੁੱਕ ਚੁੱਕ ਮਾਮੇ ਕੋ ਚੁੱਕ ਮਾਮਾ ਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸਤਿ ਸ਼੍ਰੀ ਅਕਾਲ ਜੀ। ਚੁੱਕ ਬਣੇ ਮੈਂ।
ਹਾਂ, ਚਲੋ ਜੀ। ਆ ਲਓ, ਆ ਤੇ ਉਦਾਂ ਹੀ ਆ, ਇਹ ਉਦਾਂ ਹੀ ਆ। ਲਓ ਜੀ, ਆ ਲਓ ਵੀ, ਆ ਲਓ ਜੀ। ਚੱਲ ਪਟਵਾਰੀ ਸਾਹਿਬ,
ਮੰਤਰੀ ਸਾਹਿਬ ਹੈ ਹੁਣ ਕੋਈ? ਹੁਣ ਸੇਵਾਦਾਰ ਹੀ ਇਕੱਲੇ ਬਸ ਇਹੋ ਆਏ ਧਾਰੀਵਾਲ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ।
ਆ ਲਓ ਵੀ, ਆ ਲਓ, ਆ ਲਓ ਜੀ, ਲਓ,
ਮੋਢੇ ਤੇ ਜਗਾ
ਆ ਲਓ ਜੀ। ਚੁੱਕ ਚੁੱਕੋ ਚੁੱਕੋ, ਮੋਢੇ ਕਰ ਲਓ, ਕੋਈ ਗੱਲ ਨਹੀਂ।
ਮੈਂ ਫੇਰ ਮੰਤਰੀ ਕੋਲ।
ਆ ਜਾ, ਆ ਜਾ, ਫੜ ਵੀ ਆ ਮੁੰਡੇ ਦੇ ਮੋਢੇ ਰੱਖੀਏ। ਆ ਲੈ,
ਚਲੋ ਬਾਬਾ ਜੀ, ਚਲੋ ਵੀਰ ਜੀ, ਲਿਆਓ ਲਿਆਓ ਵੀਰ ਜੀ, ਲਿਆਓ ਸਰਦਾਰ ਜੀ, ਲਿਆਓ।
ਆ ਲੈ,
ਅੱਜ ਵਾਹਿਗੁਰੂ ਵਾਹਿਗੁਰੂ।
ਸਿਰ ਤੇ ਆਉਂਦਾ ਜੀ।
ਸਿਰ ਤੇ ਆਉਂਦੀ ਹੈ। ਆ ਲਓ ਜੀ, ਸਿਰ ਤੇ ਆਉਂਦਾ। ਆ ਲਓ,
ਸਿਰ ਤੇ ਸਿਰ ਤੇ।
ਲੱਗੇ ਲੱਗੇ ਮਹਾਰਾਜ। ਕੀ ਨੌ ਵੱਜ ਗਏ ਆ? ਸੰਗਤਾਂ ਵੇਖੋ ਕਿੰਨੀਆਂ ਲੱਗੀਆਂ।
ਆ ਇੱਧਰ ਵਾਹਿਗੁਰੂ।
ਘੋਨੇਵਾਲ, ਘੋਨੇਵਾਲ ਜਿਹੜਾ ਮੇਨ ਪਾੜ ਪਿਆ ਸੀਗਾ ਸਾਡਾ ਧੁੱਸੀ ਬੰਨ ਦੇ ਵਿੱਚ ਰਾਵੀ ਦਰਿਆ ਦੇ ਕੰਢੇ, ਉਹ ਬਾਬਾ ਜੀ ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ ਕਾਰ ਸੇਵਾ ਵਾਲੇ ਸੰਤ ਜਿਹੜੇ ਉਹਦੀ ਸੇਵਾ ਲੱਗੀ ਆ, ਉਹ ਸੇਵਾ ਕਰਨ ਆਏ। ਅੱਜ ਦਿਨੇ ਪਿੰਡਾਂ ਦੇ ਵਿੱਚ ਸੀਗੇ, ਲੇਟ ਹੋ ਗਏ ਸੀ ਤੇ ਇਸ ਵੇਲੇ ਉਹਨਾਂ ਸੇਵਾ ਕਰ ਰਹੇ। ਜਿੰਨਾ ਚਿਰ ਤੱਕ ਬੰਨ ਨਾ ਵੱਜਾ ਰੋਜ਼ ਹੀ ਆਇਆ ਕਰਾਂਗੇ, ਸਾਡੀ ਸੇਵਾ ਅਸੀਂ ਕਰਾਂਗੇ। ਇਹ ਇਹ ਅਸੀਂ ਸਾਡਾ ਧਰਮ ਹੈ ਕਿ ਅਸੀਂ ਸਾਰੇ ਉਧਰ ਵੀ ਅੱਜ ਮਤਲਬ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਉਹ ਵੀ ਆਏ ਆ, ਬਾਬਾ ਸੁੱਖਾ ਸਿੰਘ ਜੀ ਆਏ ਸਰਹਾਲੀ ਵਾਲੇ, ਸਾਰੇ ਇੱਕ ਇੱਕ ਬੰਨ ਤੇ ਲੱਗੇ ਆ, ਸਭ ਦੇ ਨਾਲ ਮਦਦ ਕਰਾ ਦੇਣ। ਹਾਂ, ਸਭ ਦੇ ਨਾਲ ਕਰਨੀ।
ਕੁੰਡੀ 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 ਉਹ ਤੇ ਲਾਓ ਤੇ ਲਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਆ ਗੱਡੀ ਗਈ। ਉਹ ਕੁੰਡੀ ਲਿਆ ਓਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਮੈਂ ਤਾਂ ਕਹਿੰਦਾ ਪਾ ਦੋ ਕੁੰਡੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਬੜੇ ਜੇ ਬੜਾ ਜੇ ਫੜੋ, ਆ ਲਓ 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 ਫੜੋ, ਪਾਓ ਕੁੰਡੀ ਹੁਣ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਉਹ ਚੱਲ ਆ ਲੈ ਲੈ ਵੀ ਆ ਲੈ ਵੀ, ਇੱਥੇ ਹੋ ਜਾ ਸਾਹਮਣੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਬੈਗ ਵੀਰ ਫੜ ਲਿਆ ਬੈਗ। ਓਏ ਲਾਓ ਲਾ ਯਾਰ, ਕੀੜਾ ਕਰ ਕਰ। ਓਏ ਵੀਰ ਇਹ ਬੈਗ ਫੜ ਲਿਆ, ਬੈਗ ਹੋਰ।
ਬੈਗ ਲਿਆਓ, Bag bag.
ਚਲੋ ਸੋਹਣਾ ਸਾਸ। ਉਹ ਨਾਲ ਨਾਲ ਉਹ ਲੈ ਗਿਆ ਖਿੱਚ ਕੇ, ਨਾਲ ਉਹ ਖਿੱਚ ਕੇ ਲੈ ਗਿਆ।
ਬੈਗ ਲਿਆਓ, ਬੈਗ।
ਚਲੋ ਇਹਨੂੰ ਵਾਹ ਕੁੰਡੀ ਨੂੰ
ਬਾਹਰ ਤੋੜੇ ਸੁੱਟੋ ਇੱਥੇ।
ਬਾਹਰੋਂ ਲਿਆਓ ਤੋੜੇ। ਹੋ ਜਾਓ ਸਾਈਡ ਤੇ।
ਤੋੜੇ।
ਧਿਆਨ ਨਾਲ ਤਾਰ ਨਾ ਕਿਸੇ ਵਾਜੇ।
ਕਿੱਥੇ ਹੈਗੀ ਯਾਰ? ਆ ਉੱਥੇ ਉਸਤਾਦ ਨੁਕਰੇ, ਆਹ ਨੁਕਰੇ,
ਬਾਬਾ, ਇੱਕ ਮਿੰਟ, ਤਾਰ ਬੰਨ ਲੈਂਦੇ, ਤਾਰ ਬੰਨ ਲੈਂਦੇ।
ਆਹਾ, ਆਹ ਨੁਕਰੇ ਸਾਰਾ ਪਰੇ।
ਵੇਖ ਮੰਤਰੀ ਸਾਹਿਬ ਬੜਾ।
ਦਿਨੇ ਅੱਜ ਬਿਜੀ ਸੀਗੇ ਪਿੰਡਾਂ 'ਚ, ਤਾਂ ਕਿਹਾ ਹੁਣ ਥੋੜੀ ਸੇਵਾ ਕਰ ਲਈਏ, ਹਾਜ਼ਰੀ ਲਾਈਏ। ਨਹੀਂ ਨਹੀਂ, ਬਾਬਾ ਜੀ ਦਾ ਵਚਨ ਕੀਤਾ ਵੀ ਰੋਜ਼ ਆਇਆ ਕਰਨਾ। ਹਾਂ ਹਾਂ, ਇਹਦੇ ਟਰਾਲੀ ਲਾਉਣੀ।
ਅੱਛਾ ਜੀ, ਚਲੋ ਆਉਂਦਾ ਸਿਰ ਤੇ ਫਿਰ।
ਹਾਂ, ਆ ਲਓ ਵੀ, ਆ ਲੈ ਵੀ, ਆ ਲਓ।
ਚਲੋ ਚਲੋ, ਸਭ ਕੀ ਕਹਿੰਦੇ ਆ? ਉਹ ਵੀਰ ਤੋੜੇ ਨਹੀਂ ਲਿਆਉਂਦੇ, ਥੱਲੇ ਆ ਜਾਓ, ਨਹੀਂ ਤੇ ਅਸੀਂ ਆਏਂਗੇ ਉੱਤੇ। ਆ ਚਕਾਓ, ਅਸੀਂ ਚੁੱਕਣੇ ਆਪ ਆ।
ਆ ਭਾਰਾ ਜੇ ਚੰਗਾ, ਆ ਸਿਰ ਤੇ ਰੱਖਿਓ। ਆ ਵੀ ਭਾਰਾ ਜੇ ਸਿਰ ਤੇ ਰਖਾਓ।
ਲਿਆ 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 ਲਿਆ।
ਲਓ ਮੋਢੇ ਰੱਖ ਦਿੰਦੇ। ਆ ਲਓ, ਆ ਲਓ।